ਸਕਰੀਨ ਦੇ ਉੱਪਰ ਜਿਹੜਾ ਬੂਟਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਇਲਾਇਚੀ ਦਾ ਜੀ। ਇਲਾਇਚੀ ਦੇ ਉੱਪਰ ਆਪਾਂ ਪਹਿਲਾਂ ਵੀ ਦੋ ਤਿੰਨ ਵਾਰੀ ਵੀਡੀਓ ਪਾਈ ਹੈ। ਇਲਾਇਚੀ ਤੇ ਸ਼ਾਇਦ ਆਪਣੇ ਇੱਥੇ ਫਲ ਨਾ ਆਵੇ, ਪਰ ਗਰੋਥ ਜਿਹੜੀ ਬੂਟੇ ਦੀ ਬਹੁਤ ਸੋਹਣੀ ਹੈਗੀ। ਸਿੰਗਲ ਬੂਟਾ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਹੈ ਜਿਹੜਾ ਹੋ ਚੁੱਕਿਆ ਹੈਗਾ। ਕਾਫੀ ਵੀਰ ਅੱਠ ਅੱਠ ਦਸ ਦਸ ਸਾਲ ਰੱਖ ਕੇ ਇਹਨੂੰ ਪੱਟ ਵੀ ਦਿੰਦੇ ਨੇਗੇ, ਪਰ ਆਪਣੇ ਕੋਲੇ ਵੀ ਚਾਰ ਪੰਜ ਸਾਲ ਇਹਨੂੰ ਹੋਣ ਵਾਲੇ ਹੈਗੇ ਹੈਗੇ। ਪੱਤੇ ਤੋੜ ਕੇ ਸੁਕਾ ਕੇ ਆਪਾਂ ਇਹਨੂੰ ਫਲੇਵਰ ਦੇ ਲਈ ਵਰਤ ਸਕਦੇ ਹੈਗੇ। ਜਦੋਂ ਇਹ 'ਤੇ ਫਲਾਵਰਿੰਗ ਆਉਂਦੀ ਆ, ਚਾਹੇ ਆਪਣੇ ਫਰੂਟ ਦੇ ਵਿੱਚ ਨਹੀਂ ਬਦਲਦੀ, ਯਾਨੀ ਕਿ ਫਲਾਂ ਦੇ ਵਿੱਚ ਨਹੀਂ ਬਦਲਦੀ, ਪਰ ਫਿਰ ਵੀ ਜਿਹੜੀ ਇਹ ਪੂਰੇ ਖੇਤ ਨੂੰ ਤੁਹਾਡੇ ਨੂੰ ਸੁਗੰਧ ਦੇ ਨਾਲ ਭਰ ਦਿੰਦਾ ਹੈਗਾ। ਬਾਕੀ ਹਿਊਮਿਡਿਟੀ ਵਗੈਰਾ ਕੰਟਰੋਲ ਕਰਕੇ ਤੋਂ ਫਲ ਵੀ ਲਿਆ ਜਾ ਸਕਦਾ ਹੈਗਾ, ਪਰ ਉਹ ਹਜੇ ਸੰਭਵ ਨਹੀਂ ਹੈਗਾ। ਜਦੋਂ ਖੇਤ ਦੇ ਵਿੱਚ ਬੂਟਿਆਂ ਦੀ ਆਸੇ-ਪਾਸੇ ਗਿਣਤੀ ਵਧੂਗੀ ਅਤੇ ਜਿਹੜੀ ਗਰਮੀ ਦਾ ਪ੍ਰਕੋਪ ਘਟੂਗਾ, ਅਤੇ ਇਹਨੂੰ ਆਪਾਂ ਕਿਸੇ ਤਰ੍ਹਾਂ ਪੋਲੀ ਹਾਊਸ ਦੇ ਵਿੱਚ ਰੱਖ ਕੇ ਹਿਊਮਿਡਿਟੀ ਇਹਦੀ ਕੰਟਰੋਲ ਕਰ ਸਕਦੇ ਹੈਗੇ। ਉਹਦੇ 'ਤੇ ਆਪਾਂ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ ਜ਼ਰੂਰ, ਪਰ ਹਜੇ ਜਿਹੜਾ ਫਿਲਹਾਲ ਇਹਦੇ ਪੱਤਿਆਂ ਨੂੰ ਵਰਤਿਆ ਜਾਂਦਾ। ਬਾਕੀ ਦੇਖਣ ਦੇ ਵਿੱਚ ਬੂਟਾ ਬਹੁਤ ਸੋਹਣਾ ਬਣ ਚੁੱਕਿਆ। ਧੰਨਵਾਦ ਜੀ।